ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਡਾਲਾ ਪਿੰਡ ਦੇ ਵਿੱਚ ਖੜ੍ਹੇ ਹਾਂ, ਜਿੱਥੇ ਤਕਰੀਬਨ ਕਾਫੀ ਜ਼ਮੀਨਾਂ ਜਿਹੜੀਆਂ ਉਹ ਬੀਜਣੀਆਂ ਵੀ ਆ, ਪੱਧਰੀਆਂ ਵੀ ਕਰਨੀਆਂ ਆ। ਤੇ ਜਿਹਦੀ ਅਸੀਂ ਵੀਡੀਓ ਵੀ ਪਾਉਂਦੇ ਵੀ ਸਾਨੂੰ ਜਿਹੜੀ ਡੀਜ਼ਲ ਦੀ ਵੀ ਲੋੜ ਆ ਤੇ ਖਾਦ ਦੀ ਵੀ ਲੋੜ ਆ ਤੇ ਬੀਜ ਦੀ ਵੀ ਲੋੜ ਆ। ਤੇ ਅੱਜ ਸਾਡੇ ਕੋਲ ਟੋਨੀ ਭਾਜੀ ਉਹ ਪਹੁੰਚੇ ਆ ਤੇ ਜੋ ਸਮੂਹ ਭਲਵਾਨਾਂ ਵੱਲੋਂ ਜੋ ਪਹਿਲਾਂ ਵੀ ਬਹੁਤ ਵੱਡੇ ਪੱਧਰ ਤੇ ਸੇਵਾ ਜਿਹੜੀ ਇੱਥੇ ਕਰਕੇ ਗਏ ਸੀਗੇ, ਜਿਹਦੇ ਵਿੱਚ ਅਚਾਰ ਸੀਗਾ, ਮਾਇਆ ਦੀ ਸੇਵਾ ਵੀ ਕਰਕੇ ਗਏ ਸੀਗੇ। ਤੇ ਅੱਜ ਜਿਹੜਾ 3000 ਲੀਟਰ ਤੇਲ ਲੈ ਕੇ ਪਹੁੰਚੇ ਆ ਮਾਂ ਧਰਤ ਦੇ ਵਾਰਸ ਜਿਹੜੀ ਜਥੇਬੰਦੀ ਸੇਵਾ ਵੱਲੋਂ। ਤੇ ਜੋ ਪਹਿਲਾਂ ਵੀ ਮੇਰਾ ਖਿਆਲ ਆ ਵੀ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਫਲੱਡ ਆਏ ਆ, ਚਾਹੇ ਉਹ ਮਾਝੇ ਦੇ ਵਿੱਚ ਹੋਵੇ, ਤੇ ਉੱਧਰ ਵੀ ਜਾ ਕੇ ਬਹੁਤ ਵੱਡੇ ਪੱਧਰ ਤੇ ਸੇਵਾਵਾਂ ਕਰਕੇ ਆਏ ਆ। ਤੇ ਅੱਜ ਪਿੰਡ ਬਡਾਲੇ ਦੇ ਵਿੱਚ 3000 ਲੀਟਰ ਉਹ ਸੇਵਾ ਦੇ ਕੇ ਚੱਲੇ ਆ। ਟੈਂਕਰ ਸਵੇਰ ਦੇ ਲੱਦ ਕੇ ਪਹੁੰਚੇ ਆ ਭਰਾ ਸਾਰੇ ਭਾਜੀ, ਜਿਹੜੇ ਨਾਲ ਭਰਾ ਪਹੁੰਚੇ ਆ ਨਾਲ। ਤੇ ਗੁਰੂ ਸਾਹਿਬ ਕਿਰਪਾ ਕਰਨ, ਕਿਉਂਕਿ ਤੇਲ 1 ਲੱਖ ਲੀਟਰ ਦੀ ਸਾਡਾ ਟੀਚਾ ਸੀਗਾ, ਤਕਰੀਬਨ 30,000 ਲੀਟਰ ਦੇ ਆਸ-ਪਾਸ ਸਾਡੇ ਕੋਲ ਹੋ ਚੁੱਕਾ ਆ, ਜਿਹੜਾ ਜਮ੍ਹਾਂ ਆ ਚੁੱਕਾ। ਤੇ ਬਾਕੀ ਗੁਰੂ ਸਾਹਿਬ ਕਿਰਪਾ ਕਰਨ, ਜਲਦ ਜਿਹੜਾ ਟੀਚਾ ਉਹ ਵੀ ਸਾਡਾ ਪੂਰਾ ਹੋਊਗਾ। ਇਹ ਸਾਰੇ ਉਹਨਾਂ ਸੰਗਤਾਂ ਦੇ ਸਹਿਯੋਗ ਨਾਲ ਹੀ ਚੱਲ ਰਹੀਆਂ ਕਾਰਜ, ਤੇ ਲੱਗ ਰਿਹਾ ਵੀ ਕੋਈ ਵੀ ਇਹੋ ਜਿਹਾ ਕਿਸਾਨ ਨਹੀਂ ਰਹੂਗਾ ਵੀ ਜਿਹੜਾ ਉਹਨਾਂ ਦੀ ਕਣਕ ਜਿਹੜੀ ਨਹੀਂ ਬੀਜੀ ਜਾਊਗੀ। ਬਾਕੀ ਟੋਨੀ ਭਾਜੀ ਜ਼ਰੂਰ, ਟੋਨੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਜਿੱਦਾਂ ਆਪਾਂ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਭਾਜੀ ਮਨਜੋਤ ਹੁਣਾਂ ਦਾ, ਇਹਨਾਂ ਦੀ ਸਾਰੀ ਟੀਮ ਦਾ। ਜੇ ਮੇਰੇ ਖਿਆਲ ਵੀ 2.5 ਮਹੀਨੇ ਦੇ ਕਰੀਬ ਇਹਨਾਂ ਨੂੰ ਘਰੋਂ ਨਿਕਲਿਆਂ ਨੂੰ ਹੋ ਗਿਆ ਤੇ ਹਰ ਵੇਲੇ ਹਰ ਥਾਂ ਆਪਣਾ ਮੌਜੂਦ ਆ। ਜਿੱਥੇ ਕਿਤੇ ਸੰਕਟ ਆਉਂਦੇ, ਚਾਹੇ ਪਹਿਲਾਂ ਕਿਸ਼ਤੀਆਂ ਰਾਹੀਂ ਆਪਣੇ ਲੋਕਾਂ ਨੂੰ ਹੜ੍ਹਾਂ ਦੇ ਵਿੱਚੋਂ ਬਾਹਰ ਕੱਢਣ ਦੀ ਸੇਵਾ ਸੀ, ਉਸ ਤੋਂ ਬਾਅਦ ਪਾਣੀ ਬਾਹਰ ਕੱਢਣ ਦੀ, ਹੁਣ ਜ਼ਮੀਨਾਂ ਆਬਾਦ ਕਰਨ ਦੀ, ਹਰ ਇੱਕ ਸੇਵਾ ਤਨਦੇਹੀ ਨਾਲ ਸਾਡੇ ਜਿਹੜੇ ਵੀਰ ਹੁਣੀ ਨਿਭਾਉਂਦੇ ਆ। ਇਹ ਮਤਲਬ ਪੰਜਾਬ ਦੇ ਆਪਾਂ ਕਹਿ ਸਕਦੇ ਜਿਹੜੇ ਅਸਲੀ ਹੀਰੋ ਸਾਡੇ ਇਹ ਲੋਕ ਆ, ਜਿਹੜੇ ਕਿ ਗਰਾਊਂਡ ਲੈਵਲ 'ਤੇ ਲੋਕਾਂ ਦੇ ਵਿੱਚ ਰਹਿ ਕੇ ਜਿਹੜੀਆਂ ਸੇਵਾਵਾਂ ਨਿਭਾਉਂਦੇ ਆ। ਅਤੇ ਬਾਕੀ ਜਿੱਦਾਂ ਦੀ ਗੱਲ ਵੀ ਪਹਿਲਾਂ ਵੀ ਆਪਾਂ ਸਾਰੇ ਜੋ ਆਪਣੇ ਵੱਲੋਂ ਸੇਵਾਵਾਂ ਲੈ ਕੇ ਇੱਥੇ ਪਹੁੰਚੇ, ਅੱਜ ਵੀ ਉਸੇ ਤਰ੍ਹਾਂ 3000 ਲੀਟਰ ਡੀਜ਼ਲ ਅੱਜ ਲੈ ਕੇ ਪਹੁੰਚੇ ਹਾਂ। ਆਉਣ ਵਾਲੀ 19 ਤਰੀਕ ਨੂੰ 300 ਬੋਰਾ DAP ਦਾ, 300 ਬੋਰਾ ਜਿਹੜਾ ਸਰਟੀਫਾਈ ਬੀਜ ਜਿਹੜਾ ਤੇ 300 ਖੇਤ ਦੀ ਜਿਹੜੀ ਪੋਟਾਸ਼ ਆ, ਉਹਦੀ ਸੇਵਾ ਜਿਹੜੀ ਆਉਣ ਵਾਲੀ 19 ਤਰੀਕ ਨੂੰ ਭਾਜੀ ਉਹਨਾਂ ਨੂੰ ਪਹੁੰਚਦੀ ਕੀਤੀ ਜਾਊਗੀ। ਇਹਨਾਂ ਨੇ ਤਕਰੀਬਨ ਇੱਥੇ 4000 ਏਕੜ ਜਿਹੜਾ ਉਹ ਬਿਜਾਈ ਵੀ ਕਰਕੇ ਦੇਣੀ ਆ, ਉਹਦੇ ਵਿੱਚ ਹਿੱਸਾ ਸਾਰਿਆਂ ਵੱਲੋਂ ਹੋਰ ਪਾਇਆ ਜਾਊਗਾ ਤੇ ਇਹਦੇ ਨਾਲ ਹੀ ਅੱਗੇ ਆਉਣ ਵਾਲੇ ਸਮੇਂ ਵਿੱਚ ਡੀਜ਼ਲ ਦੀ ਸੇਵਾ ਹੋਰ ਵੀ ਜਿਹੜੀ ਮੁਹੱਈਆ ਕਰਾਈ ਜਾਊਗੀ ਸਾਰੀਆਂ ਸੰਗਤਾਂ ਦੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ। ਅਸੀਂ ਇੱਕ ਵਾਰੀ ਫੇਰ ਭਾਜੀ ਮਨਜੋਤ ਹੁਣਾਂ ਦਾ ਬਹੁਤ ਬਹੁਤ ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪੰਜਾਬ ਨੂੰ ਦੁਬਾਰਾ ਇਹ ਦਿਨ ਨਾ ਦੇਖਣੇ ਪੈਣ। ਹਮੇਸ਼ਾ ਸਾਡਾ ਪੰਜਾਬ ਜਿਹੜਾ ਹੱਸਦਾ ਵਸਦਾ ਤੇ ਖੁਸ਼ਹਾਲ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।